ਜੇ ਅਸੀਂ ਕਹੀਏ ਵੀ ਅਸੀਂ ਟਰੈਕਟਰ ਲੈ ਕੇ ਆਏ ਹਾਂ, ਗੱਡੀਆਂ ਲੈ ਕੇ ਆਏ, ਤੇਲ ਫੂਕਣਾ ਸਾਨੂੰ ਚਾਅ ਨਹੀਂ। ਸਰਕਾਰ ਧੱਕਾ ਕਰ ਰਹੀ ਆ, ਜ਼ੁਲਮ ਹੋ ਰਿਹਾ।
ਹਾਂਜੀ ਹਾਂ, ਉਹ ਇਕੱਠ ਨੂੰ ਦੇਖ ਕੇ ਸਰਕਾਰ ਘਬਰਾ ਗਈ।
ਪਰ ਨਾ ਤਾਂ ਹੁਣ ਸਾਡੇ ਕੋਲੇ ਕੋਈ ਇੱਥੇ ਰਾਫਲ ਆ, ਨਾ ਬੰਦੂਕ ਆ, ਨਾ ਸਾਡੇ ਕੋਲੇ ਕੋਈ ਹਥਿਆਰ ਆ ਵੀ ਅਸੀਂ ਉੱਥੇ ਉਹ ਕਰਾਂਗੇ। ਅਸੀਂ ਤਾਂ ਸਾਂ
ਨਹੀਂ ਜਾਣ ਦਿੱਤਾ, ਪਰ ਸੜਕਾਂ ਦੇ ਉੱਤੇ ਤੇ ਧਰਨੇ ਪ੍ਰਦਰਸ਼ਨ ਚੱਲ ਰਹੇ ਨੇ ਨਾ ਅੱਜ।
ਮੇਰੀ ਬੇਨਤੀ ਹੈ ਵੀ ਆ ਕੇ ਮੂਹਰੇ ਬੈਠੋ, ਜਿਹੜੇ ਪਾਸੇ ਆਸੇ ਖੜੇ ਉਹਨਾਂ ਨੂੰ ਬੇਨਤੀ ਹੈ ਪਿੰਦੇ ਨੂੰ।
ਤਰੀਕੇ ਨਾਲ ਰਹਿ ਕੇ ਆਪਾਂ ਸਟੇਜ ਆ ਜਿਹੜੀ ਉਹ ਚਲਾਉਣੀ ਆ ਇੱਥੇ। ਜਿੰਨਾ ਚਿਰ ਸਾਡੇ ਪ੍ਰਧਾਨ ਨੂੰ ਸਰਦਾਰ ਜਗਸੀਰ ਸਿੰਘ ਛੀਨੀਵਾਲ ਨੂੰ ਪ੍ਰਸ਼ਾਸਨ ਰਿਹਾ ਨਹੀਂ ਕਰਦਾ ਤੇ ਸਾਡੀਆਂ ਮੰਗਾਂ ਤੇ ਗੌਰ ਨਹੀਂ ਕਰਦਾ, ਉਹਨਾਂ ਚਿਰ ਅਸੀਂ ਇੱਥੇ ਬਹਿ ਕੇ ਜਿਹੜਾ ਪ੍ਰਦਰਸ਼ਨ ਕਰਾਂਗੇ। ਉਸ ਤੋਂ ਬਾਅਦ ਸਾਡੀ ਜਿਹੜੀ ਪੰਜ ਮੈਂਬਰੀ ਕਮੇਟੀ ਬਣੀ, ਜੋ ਸਾਨੂੰ ਉਹ ਹੁਕਮ ਕਰੂਗੀ ਸੰਘਰਸ਼ ਤਿੱਖਾ ਕਰਨ ਲਈ, ਉਹੀ ਅਸੀਂ ਅੱਗੇ ਜਿਹੜੀ ਰਣਨੀਤੀ ਉਹ ਤੈਅ ਕਰਾਂਗੇ, ਉਹ ਅਸੀਂ ਕਰਾਂਗੇ। ਸੋ ਵੀਰਾਂ ਨੂੰ ਮੈਂ ਬੇਨਤੀ ਕਰਦਾ, ਜਿਹੜਾ ਆਪਣਾ ਜਥੇਬੰਦੀ ਵਿੱਚ
ਟਰੈਕਟਰ ਵਾਲੇ ਨੂੰ ਕਹਿ ਦੋ।
ਨਾਲ ਆਉਣ ਦਾ ਕੀ ਫਾਇਦਾ ਹੋਇਆ?
ਥੋੜਾ ਪਿੱਛੇ ਹੋ ਜਾਓ, ਪਿੱਛੇ ਪਿੱਛੇ ਪਿੱਛੇ। Janta di awaz ਚੈਨਲ ਦੇਖਦੇ ਸਾਰੇ ਦੋਸਤਾਂ ਦਾ ਸਵਾਗਤ ਹੈ। ਇਸ ਵਕਤ ਅਸੀਂ ਖੜੇ ਹਾਂ ਟੂਲ ਪਲਾਜ਼ੇ ਦੇ ਉੱਤੇ, ਜਿੱਥੇ ਕਿ ਕਿਸਾਨ ਜਥੇਬੰਦੀਆਂ ਜਿਹੜੀਆਂ ਭਾਨੇ ਸਿੱਧੂ ਦੇ ਹੱਕ 'ਚ ਜਾ ਰਹੀਆਂ ਨੇ, ਪਰ ਪੁਲਿਸ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਰੋਕਿਆ ਜਾ ਰਿਹਾ। ਗੱਲਬਾਤ ਕਰਦੇ ਸਾਡੇ ਨਾਲ ਜਥੇਬੰਦੀ ਅ, ਆਪਣੇ ਨਾਲ ਮੌਜੂਦ ਹੈ। ਹਾਂਜੀ ਵੀਰੇ, ਅ, ਕੀ ਕਹਿਣਾ ਚਾਹੋਗੇ ਜਿਹੜਾ ਟੂਲ ਪਲਾਜ਼ੇ ਤੇ ਰੋਕਿਆ ਜਾ ਰਿਹਾ ਜੀ?
ਅੱਜ ਜਿਹੜੀ ਕਾਲ ਸੀਗੀ ਸੰਗਰੂਰ ਮੁੱਖ ਮੰਤਰੀ ਸਾਹਿਬ ਦੀ ਕੋਠੀ ਘੇਰਨ ਦੀ, ਅੱਜ ਸਾਨੂੰ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਕਾਫਲੇ ਨੂੰ ਜਿਹੜਾ ਬਡਬਰ ਟੂਲ ਪਲਾਜ਼ੇ ਤੇ ਘੇਰ ਲਿਆ, ਜਿਹੜਾ ਸਾਡੇ ਜ਼ਿਲ੍ਹੇ ਪ੍ਰਧਾਨ ਜਗਸੀਰ ਸਿੰਘ ਸ਼ੀਰੀਆ ਛੀਨੀਵਾਲ, ਸਾਡੇ ਬਲਾਕ ਪ੍ਰਧਾਨ, ਕਈ ਆਗੂਆਂ ਨੂੰ ਅਰੈਸਟ ਕਰ ਲਿਆ। ਅਸੀਂ ਅੱਜ ਟੂਲ ਪਲਾਜ਼ਾ ਇੱਥੇ ਫ੍ਰੀ ਕਰਤਾ।
ਅਸੀਂ ਉਹਨਾਂ ਟਾਈਮ ਟੂਲ ਪਲਾਜ਼ਾ ਫ੍ਰੀ ਰੱਖਾਂਗੇ ਜਿੰਨਾ ਟਾਈਮ ਸਾਡੇ ਆਗੂਆਂ ਨੂੰ ਰਿਹਾ ਨਹੀਂ ਕਰਦੇ, ਸਾਨੂੰ ਗਾਹਾਂ ਨਹੀਂ ਜਾਣ ਦਿੰਦੇ।
ਜਿਵੇਂ ਮੰਨ ਲਓ ਹੋਰ ਟਰਾਲੀਆਂ ਆ ਰਹੀਆਂ ਨੇ ਜਿਹੜੀਆਂ ਅੱਗੇ ਸੰਗਰੂਰ ਜਾਣੀਆਂ ਨੇ, ਤਾਂ ਉਹਨਾਂ ਨੂੰ ਵੀ ਰੋਕਿਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਇਹ ਦੇਖੋ, ਇਹਦਾ ਸਰਕਾਰ ਦੀ ਸਰਾਸਰ ਸਰੇਆਮ ਧੱਕਾ ਗਾ। ਸੰਵਿਧਾਨ ਦੇ ਵਿੱਚ ਸਾਨੂੰ ਰਾਈਟ ਆ, ਬਾਬਾ ਅੰਬੇਦਕਰ ਦਾ ਦੁਆਰਾ ਲਿਖਿਆ ਗਿਆ ਸੰਵਿਧਾਨ ਵੀ ਅਸੀਂ ਆਪਦਾ ਜਿਹੜਾ ਧਰਨਾ ਮੁਜ਼ਾਹਰਾ ਗਾ ਆਪਾਂ ਸ਼ਾਂਤਮਈ ਤਰੀਕੇ ਨਾਲ ਕਰ ਸਕਦੇ ਹਾਂ। ਪਰ ਨਾ ਤਾਂ ਹੁਣ ਸਾਡੇ ਕੋਲੇ ਕੋਈ ਇੱਥੇ ਰਾਫਲ ਆ, ਨਾ ਬੰਦੂਕ ਆ, ਨਾ ਸਾਡੇ ਕੋਲੇ ਕੋਈ ਹਥਿਆਰ ਆ ਵੀ ਅਸੀਂ ਉੱਥੇ ਉਹ ਕਰਾਂਗੇ। ਅਸੀਂ ਤਾਂ ਸ਼ਾਂਤਮਈ ਤਰੀਕੇ ਨਾਲ ਚੱਲੇ ਸੀ, ਟਰੈਕਟਰ ਟਰਾਲੀਆਂ ਲੈ ਕੇ, ਗੱਡੀਆਂ ਲੈ ਕੇ ਵੀ ਬੈਠਾਂਗੇ। ਇਹਨਾਂ ਨੇ ਸਾਨੂੰ ਇੱਥੇ ਰੋਕ ਲਿਆ, ਅਸੀਂ ਇੱਥੇ ਪੱਕਾ ਧਰਨਾ ਲਾਤਾ, ਟੂਲ ਪਲਾਜ਼ੇ ਫ੍ਰੀ ਕਰਤੇ। ਜਿੰਨਾ ਟਾਈਮ ਜਿਹੜੇ ਸਾਡੇ ਆਗੂ ਨੇ ਜਿਹੜੇ ਰਿਹਾ ਨਹੀਂ ਹੁੰਦੇ, ਉਹਨਾਂ ਟਾਈਮ ਅਸੀਂ ਪੱਕਾ ਮੋਰਚਾ ਲਾ ਕੇ ਇੱਥੇ ਬੈਠਾਂਗੇ।
ਅੱਛਾ, ਤੁਹਾਡੇ ਇੱਥੇ ਹੁੰਦਿਆਂ ਹੋਇਆਂ ਜਿਹੜੇ ਵੀ ਟਰੈਕਟਰ ਟਰਾਲੀ ਜਾਂ ਗੱਡੀ ਕੋਈ ਲੰਘਦੀ ਹੈ, ਟੋਲ ਫ੍ਰੀ ਨਿਕਲਦੀ ਹੈ?
ਫ੍ਰੀ ਫ੍ਰੀ ਅਸੀਂ ਟੂਲ ਪਲਾਜ਼ਾ ਫ੍ਰੀ ਕਰਤਾ ਤੇ ਉਹਨਾਂ ਟਾਈਮ ਫ੍ਰੀ ਰਹੂਗਾ ਜਿੰਨਾ ਟਾਈਮ ਆਗੂ ਨੂੰ ਰਿਹਾ ਨਹੀਂ ਕਰਦੇ।
ਹਾਂਜੀ ਸਰ, ਕੀ ਕਹਿਣਾ ਚਾਹੋਗੇ?
ਅਸੀਂ ਇਹੀ ਮੰਗ ਹੈ ਜੀ ਸਾਡੀ, ਜਿੰਨਾ ਚਿਰ ਸਾਡਾ ਧਰਨਾ ਉਹਨਾਂ ਨੂੰ ਜਾਰੀ ਰਹੂਗਾ, ਜਿੰਨਾ ਚਿਰ ਜਗਸੀਰ ਸਿੰਘ ਜ਼ਿਲ੍ਹਾ ਪ੍ਰਧਾਨ ਕਾਦੀਆਂ ਗਰੁੱਪ ਸਾਡੇ ਜਥੇਬੰਦੀ ਦਾ ਅੱਜ ਸੰਗਰੂਰ ਦਾ ਧਰਨਾ ਸੀਗਾ, ਜਿਹੜਾ ਕਿ ਇੱਥੇ ਪੁਲਿਸ ਨੇ ਰੋਕ ਕੇ, ਸਰਕਾਰ ਨੇ ਪੁਲਿਸ ਤੋਂ ਰੋਕ ਕੇ, ਅਸੀਂ ਪ੍ਰਸ਼ਾਸਨ ਨਾਲ ਧੱਕਾਸ਼ਾਹੀ ਨਹੀਂ ਕੀਤੀ ਵੀ ਚੱਲ ਕੋਈ ਗੱਲ ਨਹੀਂ, ਅੱਜ ਇੱਥੇ ਰੋਕਣਗੇ, ਕੱਲ੍ਹ ਨੂੰ ਅਸੀਂ ਜ਼ਿਆਦਾ ਇਕੱਠ ਵਧਾ ਕੇ ਸੰਗਰੂਰ ਪਹੁੰਚਾ। ਜਿੰਨਾ ਚਿਰ ਅਸੀਂ ਆਪਦੀ ਮੰਜ਼ਿਲ ਤੇ ਨਹੀਂ ਪਹੁੰਚਦੇ, ਉਹਨਾਂ ਚਿਰ ਸਾਡਾ ਧਰਨਾ ਪ੍ਰਦਰਸ਼ਨ ਚੱਲੂਗਾ।
ਤੁਹਾਨੂੰ ਕੀ ਲੱਗਦਾ ਹੈਗਾ ਕਿ ਜਿਹੜਾ ਅੱਜ ਗਿਣਤੀ ਸੀਗੀ ਕੋਰਟ ਨੇ ਪਿੰਡ ਹੋਇਆ ਸੀ, ਇਕੱਠ ਹੋਇਆ ਸੀਗਾ, ਡੇਢ ਲੱਖ ਦੇ ਕਰੀਬ ਸੀ, ਕੀ ਲੱਗਦਾ ਕਿ ਉਹ ਇਕੱਠ ਤੋਂ ਦੇਖ ਕੇ ਜਿਹੜੀ ਪੰਜਾਬ ਸਰਕਾਰ ਆ ਘਬਰਾ ਗਈ ਜੀ?
ਹਾਂਜੀ ਹਾਂ, ਉਹ ਇਕੱਠ ਨੂੰ ਦੇਖ ਕੇ ਸਰਕਾਰ ਘਬਰਾ ਗਈ, ਕਿਉਂਕਿ ਸਰਕਾਰ ਦੇ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਸਰਕਾਰ ਨੂੰ ਝੱਲਣਾ ਪੈ ਰਿਹਾ ਹੈਗਾ। ਇਹ ਉਹ ਐਵੇਂ ਅੱਜ ਵੀ ਸੋਸ਼ਲ ਮੀਡੀਆ ਤੇ ਕਿਹੜਾ ਘੱਟ ਹੋਊਗਾ, ਅੱਜ ਸੌ ਥਾਂ ਤੇ ਜਿੱਥੇ ਜਿੱਥੇ ਨਾਕੇ ਲੱਗਿਆ, ਸੌ ਸੌ ਕਿਸਾਨ ਜਥੇਬੰਦੀਆਂ ਘੇਰੀਆਂ ਪਈਆਂ ਨੇ, ਉੱਥੇ ਉੱਥੇ ਰੋਸ ਪ੍ਰਦਰਸ਼ਨ ਚੱਲਦੇ ਨੇ। ਕੀ ਹੋ ਗਿਆ ਜੇ ਸੰਗਰੂਰ ਨਹੀਂ ਜਾਣ ਦਿੱਤਾ, ਪਰ ਸੜਕਾਂ ਦੇ ਉੱਤੇ ਤੇ ਧਰਨੇ ਪ੍ਰਦਰਸ਼ਨ ਚੱਲ ਰਹੇ ਨੇ ਨਾ ਅੱਜ। ਤੇ ਅੱਜ ਜਿਹੜਾ ਪ੍ਰੋਗਰਾਮ ਲਿਖਿਆ ਜਾਊਗਾ ਕੱਲ੍ਹ ਵਾਸਤੇ ਜਾਂ ਪਰਸੋਂ ਵਾਸਤੇ ਫੇਰ ਜਾਵਾਂਗੇ ਸੰਗਰੂਰ, ਵੱਧ ਇਕੱਠ ਕਰਕੇ ਲੈ ਕੇ ਜਾਵਾਂਗੇ।
ਠੀਕ ਹੈ ਜੀ। ਇਹ ਸੀਗੇ ਸਾਡੇ ਨਾਲ ਜਥੇਬੰਦੀ ਦੇ ਆਗੂ ਕਿ ਜਿਹੜਾ ਇਹਨਾਂ ਨੂੰ ਸੰਗਰੂਰ ਜਾ ਰਹੇ ਸੀਗੇ, ਉਥੇ ਪ੍ਰਸ਼ਾਸਨ ਵੱਲੋਂ ਇਹਨਾਂ ਨੂੰ ਰੋਕਿਆ ਜਾ ਰਿਹਾ। ਸਾਡੇ ਨਾਲ ਹੋਰ ਵੀ ਬਹੁਤ ਸਾਰੇ ਜਥੇਬੰਦੀਆਂ ਦੇ ਆਗੂ ਮੌਜੂਦ ਆ, ਆਪਾਂ ਉਹਨਾਂ ਸਾਰਿਆਂ ਨਾਲ ਗੱਲਬਾਤ ਕਰਾਂਗੇ ਕਿ ਉਹਨਾਂ ਸਾਰਿਆਂ ਦਾ ਇਹਨਾਂ ਨੂੰ ਲੈ ਕੇ, ਇਸ ਗੱਲ ਨੂੰ ਲੈ ਕੇ ਕੀ ਕਹਿਣਾ ਜਿਹੜਾ ਅੱਜ ਰੋਕਿਆ ਜਾ ਰਿਹਾ। ਹਾਂਜੀ ਸਰ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਪੁਲਿਸ ਪ੍ਰਸ਼ਾਸਨ ਨੂੰ ਰੋਕਿਆ ਜਾ ਰਿਹਾ ਜੀ?
ਮੈਂ ਵੀਰੇ ਭਾਰਤੀ ਕਿਸਾਨ ਯੂਨੀਅਨ ਚੜੂਨੀ ਦੇ ਜ਼ਿਲ੍ਹਾ ਪ੍ਰਧਾਨ ਬਰਨਾਲੇ ਤੋਂ। ਕਹਿਣਾ ਤਾਂ ਬਾਈ ਇਹੀ ਆ ਵੀ ਧੱਕਾ ਹੋ ਰਿਹਾ ਹੈਗਾ। ਮੀਟਿੰਗਾਂ ਹੋਈਆਂ ਨੇ ਪ੍ਰਸ਼ਾਸਨ ਨਾਲ, ਕੋਈ ਨਿਕਲਿਆ ਨਹੀਂ। ਤਿੰਨ ਤਰੀਕ ਦਾ ਪ੍ਰੋਗਰਾਮ ਦਿੱਤਾ ਵਾ ਸੀ, ਪ੍ਰਸ਼ਾਸਨ ਪ੍ਰੋਗਰਾਮ ਖਿਲਾਰਨ ਨੂੰ ਤਾਂ ਜ਼ੋਰ ਲਾਈ ਜਾਂਦਾ, ਪਰ ਗੱਲਬਾਤ ਕਰਕੇ ਮਸਲਾ ਨਿਬੇੜਨ ਨੂੰ ਜ਼ੋਰ ਨਹੀਂ ਲਾ ਰਹੇ। ਮੰਨ ਲਾ ਵੀ ਉਦੋਂ ਵੱਧ ਉਲਝਿਆ ਜਾਣਾ। ਜਿਵੇਂ ਹੁਣ ਆਈ ਜੀ ਨਾਲ ਮੀਟਿੰਗ ਸੀ, ਸਾਰੀਆਂ ਹੋਈਆਂ ਨੇਗੀਆਂ, ਪਰ ਕੋਈ ਸਿੱਟਾ ਨਹੀਂ ਨਿਕਲਿਆ। ਜੇ ਉਹੀ ਗੱਲ ਦਾ ਕੋਈ ਸਿੱਟਾ ਨਿਕਲਿਆ ਵੇ, ਸਾਨੂੰ ਵੀ ਕੋਈ ਵੀਰੇ ਚਾਅ ਨਹੀਂ। ਜੇ ਅਸੀਂ ਕਹੀਏ ਵੀ ਅਸੀਂ ਟਰੈਕਟਰ ਲੈ ਕੇ ਆਏ ਹਾਂ, ਗੱਡੀਆਂ ਲੈ ਕੇ ਆਏ, ਤੇਲ ਫੂਕਣਾ, ਸਾਨੂੰ ਚਾਅ ਨਹੀਂ। ਸਰਕਾਰ ਧੱਕਾ ਕਰ ਰਹੀ ਆ, ਜ਼ੁਲਮ ਹੋ ਰਿਹਾ, ਉਹਨੂੰ ਰਿਹਾ ਕਰਨ, ਗੱਲ ਹੀ ਇੰਨੀ ਆ।
ਤੁਹਾਨੂੰ ਕੀ ਲੱਗਦਾ, ਪਿੰਡ ਕੋਟਦੋਨਾ ਦੇ ਵਿੱਚ ਡੇਢ ਲੱਖ ਦੇ ਕਰੀਬ ਇਕੱਠ ਸੀਗਾ ਜੀ, ਜਿਹੜਾ ਅੱਜ ਮੁੱਖ ਮੰਤਰੀ ਕੋਠੀ ਦਾ ਘਿਰਾਓ ਕਰਨ ਜਾ ਰਹੇ ਆ, ਕਿ ਉਸ ਇਕੱਠ ਤੋਂ ਡਰਦੀ ਹੈ ਸਰਕਾਰ ਜੀ?
ਹਾਂ ਹਾਂਜੀ, ਨਹੀਂ, ਇਕੱਠ ਤੋਂ ਤਾਂ ਡਰੀ ਡਰੀ ਆ ਉਨੱਤੀ ਤਰੀਕ ਦੇ ਤੋਂ। ਜੇ ਇਕੱਠ ਤੋਂ ਸਾਨੂੰ ਕਹਿੰਦੇ ਵੀ ਤੁਸੀਂ ਡੇਟ ਗਾਹਾਂ ਪਾ ਦਿਓ, ਹੁਣ ਅਸੀਂ ਆਖਿਆ ਵੀ ਅਸੀਂ ਲੋਕਾਂ ਤੋਂ ਛਿੱਤਰ ਖਾਣੇ ਆ ਵੀ ਗਾਹਾਂ ਡੇਟ ਪਾ ਦੇ। ਇਕੱਠ ਤੋਂ ਤਾਂ ਡਰਦੀ ਆ ਸਰਕਾਰ, ਕਿਉਂਕਿ ਜਿਹੜੀ ਇਹ ਸਰਕਾਰ ਹੈ ਸੋਸ਼ਲ ਮੀਡੀਆ ਦੀ ਸਰਕਾਰ ਆ। ਸੋਸ਼ਲ ਮੀਡੀਆ ਦੇ ਉੱਤੇ ਇਸ ਟਾਈਮ ਹਨੇਰੀ ਤੁਹਾਨੂੰ ਪਤਾ ਵੀ ਕੀ ਚੱਲ ਰਹੀ ਹੈਗੀ। ਮੈਂ ਤਾਂ ਪਰ ਭਗਵੰਤ ਮਾਨ ਜੀ ਨੂੰ ਬੇਨਤੀ ਕਰਦਾ ਵੀ ਤੁਸੀਂ ਜ਼ੀਰੋ ਗਰਾਊਂਡ ਦੇ ਉੱਤੇ ਆ ਕੇ ਕੰਮ ਕਰੋ, ਲੋਕਾਂ ਦੇ ਦਿਲਾਂ ਦੀਆਂ ਗੱਲਾਂ ਦੇਖੋ ਵੀ ਕੀ ਚਾਹੁੰਦੇ ਆ। ਮੈਨੂੰ ਤਾਂ ਇਹ ਨਹੀਂ ਪਤਾ ਵੀ ਇਹਨੂੰ ਸਲਾਹ ਕੌਣ ਦੇ ਰਿਹਾ ਹੈ ਜੀ, ਵੀ ਜਿਹੜਾ ਇੰਨਾ ਕਸ਼ਟ ਤਾਂ ਇੱਧਰ ਨੂੰ ਕਰੀ ਜਾਂਦਾ, ਗੱਲਬਾਤ ਨਹੀਂ। ਸਾਰੀਆਂ ਜਥੇਬੰਦੀਆਂ ਨੇ ਸਾਰੇ ਆਗੂ ਗੱਲਬਾਤ ਕਰਨ, ਜਿਹੜੀ ਕੋਈ ਕਾਰਵਾਈ ਜਿਵੇਂ ਕੋਈ ਬਣਦੀ ਸੀ ਉਵੇਂ ਆ, ਪਰ ਨਜਾਇਜ਼ ਧੱਕਾ ਬਰਫ਼ ਤੇ ਪਾ ਦਿਓ। ਹੁਣ ਮੈਂ ਤੁਹਾਨੂੰ ਦੱਸਦਾ, ਬਰਫ਼ ਦੀ ਸੁਣ ਲਓ। ਲੱਖੇ ਸਿਧਾਣੇ ਨੇ ਸਵਾਲ ਕੀਤਾ ਜਸਕਰਨ ਸਿੰਘ ਨੂੰ ਵੀ ਵੀ ਜੇ ਨਹੀਂ ਲੱਖੇ ਨੂੰ ਉਹਨੂੰ ਬਰਫ਼ ਤੇ ਪਾਇਆ ਆਪਣੇ ਨੂੰ ਦੂਜੇ ਨੂੰ ਭਾਨੇ ਨੂੰ, ਤਾਂ ਗੁਰਦੁਆਰੇ ਸਹੁੰ ਖਾ ਜੇ ਸੀਏ ਸਟਾਫ ਲੁਧਿਆਣਾ ਆ ਕੇ, ਪਰ ਉੱਤੇ ਕੋਈ ਜਵਾਬ ਨਹੀਂ। ਉਹਦੇ ਤੇ ਜ਼ੁਲਮ ਹੋ ਰਿਹਾ, ਜ਼ੁਲਮ ਦੇ ਖਿਲਾਫ ਅਸੀਂ ਹਮੇਸ਼ਾ ਲੜਾਂਗੇ। ਸਾਨੂੰ ਸਾਡੇ ਗੁਰਨਾਮ ਸਿੰਘ ਚੜੂਨੀ ਜੀ ਨੂੰ ਜੋ ਦੇਸ਼ ਦੇਸ਼ ਨੇ ਉਹਦੇ ਤੇ ਅਸੀਂ ਚੱਲ ਰਹੇ ਹਾਂ ਤੇ ਅਸੀਂ ਬਾਈ ਵਧਾਂਗੇ ਦੁਗਾਹਾਂ ਜਿੱਥੇ ਤੱਕ ਹੋਇਆ। ਹਾਂਜੀ।
ਇਹ ਸੀਗੀਆਂ ਸਾਡੇ ਨਾਲ ਜਥੇਬੰਦੀਆਂ ਦੇ ਲਗਭਗ ਆਗੂ ਸਾਹਿਬਾਨ ਮੌਜੂਦ ਸੀਗੇ। ਤੁਸੀਂ ਦੇਖ ਸਕਦੇ ਹੋ ਜਿਹੜਾ ਬੜਬੜ ਟੂਲ ਪਲਾਜ਼ੇ ਦੇ ਉੱਤੇ ਆ ਪੁਲਿਸ ਪ੍ਰਸ਼ਾਸਨ ਬੰਨੀਓ ਜਿਹੜੇ ਜਥੇ ਭਾਨਾ ਸਿੱਧੂ ਦੇ ਹੱਕ 'ਚ ਜਾ ਰਹੇ ਨੇ, ਉਹਨਾਂ ਨੂੰ ਰੋਕਿਆ ਜਾ ਰਿਹਾ। ਉਹਨਾਂ ਵੱਲੋਂ ਜਿਹੜਾ ਇਹ ਪੂਰਾ ਇਕੱਠ ਇੱਥੇ ਹੀ ਕੀਤਾ ਗਿਆ ਹੈਗਾ। ਤੁਸੀਂ ਸਾਨੂੰ ਹੋਰ ਵੀ ਅਪਡੇਟ ਦਿਖਾਵਾਂਗੇ, ਤੁਸੀਂ ਜੁੜੇ ਰਹੋ ਸਾਡੇ ਚੈਨਲ ਦੇ ਨਾਲ, Janta di awaz ਦੇ ਨਾਲ। ਅਸੀਂ ਤੁਹਾਨੂੰ ਦਿਖਾ ਦਈਏ ਹੋਰ ਵੀ ਅਪਡੇਟ ਜਿਹੜਾ ਕਿ ਇੱਥੇ ਜਥੇਬੰਦੀ ਬੰਨੀਓ ਅਲੱਗ-ਅਲੱਗ ਟਰੈਕਟਰ ਟਰਾਲੀਆਂ ਰੋਕਿਆ ਜਾ ਰਿਹਾ ਜੀ।